ਸੂਹੀ ਮਹੱਲਾ ਪੰਜਵਾ। ਕਿਆ ਗੁਣ ਤੇਰੇ ਸਾਰ ਸਮਾਲੀ।
ਵਾਹਿਗੁਰੂ ਦੇ ਅੱਗੇ ਅਰਦਾਸ ਸੰਤਾਂ ਭਗਤਾਂ ਨਾਲ ਮਿਲ ਕੇ ਲਾਲ ਰੰਗੀਲੇ ਪ੍ਰੀਤਮ ਮਨਮੋਹਨ ਤੇ ਦਰਸ਼ਨ ਕੋ ਹਮ ਬਾਰੇ ਹਾਂ ਜੀ।
ਕਿਆ ਗੁਣ ਤੇਰੇ ਸਾਰ ਸਮਾਲੀ।
ਹੇ ਪਰਮੇਸ਼ਰ, ਤੇਰੇ ਗੁਣ ਕਿਹੜੇ ਕਿਹੜੇ ਸ੍ਰੇਸ਼ਟ, ਸਾਰ ਭਲੀ ਪ੍ਰਕਾਰ ਸੰਭਾਲਣਾ ਕਰੀਏ ਸਾਰਿਆਂ ਗੁਣਾਂ ਚੋਂ।
ਮੋਹਿ ਨਿਰਗੁਣ ਕੇ ਦਾਤਾਰੇ।
ਹੇ ਮਹਾਰਾਜ, ਮੇਰੇ 'ਚ ਤਾਂ ਕੋਈ ਵੀ ਗੁਣ ਨਹੀਂ, ਸਤ ਸੰਤੋਖ ਆਦਿ ਗੁਣ ਨਹੀਂ ਹੈ, ਗੁਣਾਂ ਤੋਂ ਰਹਿਤ ਹਾਂ, ਤੇ ਸਾਨੂੰ ਦਾਤਾਂ ਦੇਣ ਵਾਲੇ, ਨਿਰਗੁਣ ਵਾਲਿਆਂ ਨੂੰ ਗੁਣ ਕਰਨ ਵਾਲੇ।
ਬੈ ਖਰੀਦ ਕਿਆ ਕਰੇ ਚਤੁਰਾਈ।
ਮੈਂ ਮਹਾਰਾਜ ਮੁੱਲ ਖਰੀਦਿਆ ਆਪਦਾ ਗੋਲਾ ਹਾਂ, ਤਨ ਮਨ ਧਨ ਗੁਰੂ ਸਾਹਿਬ ਨੂੰ ਅਰਪਿਆ ਹੋਇਆ, ਮੈਂ ਕੀ ਚਤੁਰਾਈ ਕਰ ਸਕਦਾ ਹਾਂ ਆਪਦੇ ਮੁੱਲ ਖਰੀਦਿਆ ਗੋਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ।
ਇਹੋ ਜੀਉ ਪਿੰਡ ਸਭ ਥਾਰੇ।
ਇਹ ਜਿਹੜੀ ਜ਼ਿੰਦਗੀ ਹੈ, ਪਿੰਡ ਸਰੀਰ ਹੈ, ਸਾਰੇ ਆਪ ਕੇ ਹੀ ਨੇ ਮਹਾਰਾਜ, ਆਪ ਨੂੰ ਅਰਪ ਚੁੱਕੇ ਹਾਂ।
ਲਾਲ ਰੰਗੀਲੇ ਪ੍ਰੀਤਮ ਮਨ ਮੋਹਨ।
ਹੇ ਲਾਲ ਪਿਆਰੇ, ਹੇ ਰੰਗੀਲੇ ਆਨੰਦੀ ਆਨੰਦ ਦੇ ਘਰ, ਲਾਲ ਰੰਗੀਲੇ ਪਰਮ ਪ੍ਰੇਮ ਦੇ ਅਸਪਦ, ਸਾਰਿਆਂ ਦੇ ਮਨ ਨੂੰ ਮੋਹਿਤ ਕਰਨ ਵਾਲੇ ਪ੍ਰੀਤਮ।
ਤੇਰੇ ਦਰਸ਼ਨ ਪ੍ਰੀਤਮ ਮਨ ਮੋਹਨ। ਤੇਰੇ ਦਰਸ਼ਨ ਕਉ ਹਮ ਬਾਰੇ।
ਅਸੀਂ ਤਾਂ ਮਹਾਰਾਜ ਦੇ ਦਰਸ਼ਨਾਂ ਤੋਂ ਬਾਹਰ ਨਹੀਂ ਜਾਂਦੇ, ਬਲਿਹਾਰ ਜਾਂਦੇ ਹਾਂ।
ਰਹਾਉ ਪ੍ਰਭ ਦਾਤਾ ਮੋਹਿ ਦੀਨ ਭੇਖਾਰੀ।
ਹੇ ਮਹਾਰਾਜ, ਆਪ ਤਾਂ ਦਾਤੇ ਹੋ, ਨਿਰਗੁਣਿਆਂ ਨੂੰ ਦਾਤ ਦੇਣ ਵਾਲੇ, ਬ੍ਰਹਮ ਗਿਆਨ ਦੇ, ਨਾਮ ਦੇ, ਮੁਕਤ ਦੇ, ਸਵਾਸਾਂ ਦੇ, ਜ਼ਿੰਦਗੀ ਦੇ ਦਾਤੇ ਹੋ, ਤੇ ਅਸੀਂ ਮਹਾਰਾਜ ਗਰੀਬ ਹਾਂ, ਫਿਰ ਤੇਰੇ ਭਿਖਾਰੀ ਮੰਗਤੇ ਹਾਂ।
ਤੂੰ ਸਦਾ ਸਦਾ ਉਪਕਾਰੇ।
ਆਪ ਮਹਾਰਾਜ ਸਦਾ ਸਦਾ ਉਪਕਾਰ ਕਰਨ ਵਾਲੇ ਹੋ ਹਮੇਸ਼ਾ।
ਸੋ ਕਿਛ ਨਾਹੀ ਜੇ ਮੈਂ ਤੇ ਹੋਵੈ।
ਹੇ ਮੇਰੇ ਪਿਆਰਿਓ, ਇਹੋ ਜਿਹਾ ਕੋਈ ਸਾਧਨ ਨਹੀਂ ਜਿਹੜਾ ਮੇਰੇ ਵੱਲੋਂ ਵੀ ਹੋ ਸਕੇ, ਮੈਂ ਕੁਝ ਵੀ ਨਹੀਂ ਕਰਨ ਜੋਗਾ ਸੱਚੇ ਪਾਤਸ਼ਾਹ।
ਮੇਰੇ ਠਾਕੁਰ ਅਗਮ ਅਪਾਰੇ।
ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ, ਅਸੁੱਧ ਮਨ ਕਰਕੇ ਗਮਤਾ ਤੋਂ ਰਹਿਤ, ਹੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ।
ਕਿਆ ਸੇਵ ਕਮਾਵੋ ਕਿਆ ਕਹਿ ਰੀਝਾਵੋ।
ਹੇ ਸਤਿਗੁਰੂ, ਅਸੀਂ ਕਿਹੜੀ ਸੇਵਾ ਕਮਾ ਸਕਦੇ ਹਾਂ? ਹੱਥ ਪੈਰ ਵੀ ਤੇਰੇ ਦਿੱਤੇ ਹੋਏ ਹੈ, ਬਾਣੀ ਕਰਕੇ ਵੀ ਤੇਰੇ ਗੁਣ ਹੀ ਗਾਉਣੇ ਆ, ਉਹ ਵੀ ਤੇਰੀ ਦਿੱਤੀ ਹੋਈ ਹੈ, ਅਸੀਂ ਕਿਹੜੀ ਸੇਵਾ ਕਮਾ ਸਕਦੇ ਹਾਂ?
ਕਿਆ ਕਹਿ ਰੀਝਾਵੋ। ਬਿਧ ਕਿਤ ਪਾਵੋ ਦਰਸ,
ਕਿਆ ਕਹਿ ਰਹੀ ਜਾਵੋ, ਕਿਹੜੀ ਗੱਲ ਕਹਿ ਕੇ ਤੁਹਾਨੂੰ ਖੁਸ਼ ਕਰ ਲਈਏ ਮਹਾਰਾਜ?
ਬਿਧ ਕਿਤ ਪਾਵੋ ਦਰਸਾਰੇ।
ਉਹ ਕਿਹੜੀ ਵਿਧੀ ਹੈ ਜਿਵੇਂ ਮਹਾਰਾਜ ਆਪਦੇ ਦਰਸ਼ਨ ਪਾ ਲਈਏ?
ਮਿਤ ਨਹੀਂ ਪਾਈਐ ਅੰਤ ਨਾ ਲਹੀਐ।
ਆਪਦੇ ਗੁਣਾਂ ਦੀ ਮਰਜ਼ਾਦਾ ਮਿਣਤੀ ਨਹੀਂ ਪਾਈ ਜਾਂਦੀ। ਆਪਦੇ ਸੱਚੇ ਪਾਤਸ਼ਾਹ ਜੀ ਇਹ ਕਿਰਤ ਗੁਣਾਂ ਦੀ ਪਾਲਣਾ ਕਰਦੇ ਹੋ, ਆਪਦੇ ਉਪਕਾਰਾਂ ਦਾ ਅੰਤ ਨਹੀਂ ਲਿਆ ਜਾਂਦਾ।
ਮਨ ਤਰਸੈ ਚਰਨਾਰੇ।
ਸਾਡਾ ਤਾਂ ਮਨ ਮਹਾਰਾਜ ਦੇ ਚਰਨਾਂ ਨੂੰ ਤਰਸ ਰਿਹਾ, ਚਾਹ ਰਿਹਾ ਕਦੋਂ ਦਰਸ਼ਨ ਹੋਣ।
ਪਾਵ ਦਾਨ ਢੀਠ ਹੋਏ ਮੰਗੋ।
ਇਹ ਮਹਾਰਾਜ ਅਸੀਂ ਢੀਠ ਕੰਨ ਮੁੱਢ ਮਾਰ ਕਰਕੇ ਕਠੋਰ ਸੁਭਾਅ ਵਾਲੇ ਹਾਂ ਭਾਵੇਂ, ਫੇਰ ਵੀ ਮਹਾਰਾਜ ਜੀ ਢੀਠ ਹੋ ਕਰਕੇ ਅਸੀਂ ਲੱਜਿਆ ਤੋਂ ਰਹਿਤ ਹੋ ਕੇ ਇਹ ਮੰਗਦੇ ਹਾਂ ਅਸੀਂ ਆਪਦੇ ਨਾਮ ਦਰਸ਼ਨਾਂ ਦਾ ਦਾਨ ਪਾਈਏ।
ਮੁਖ ਲਾਗੈ ਸੰਤ ਰੇ ਨਾਰੇ।
ਸੰਤਾਂ ਭਗਤਾਂ ਨੂੰ ਜਿਨ੍ਹਾਂ ਨੂੰ ਦਰਸ਼ਨ ਦਿੰਦੇ ਉਹਨਾਂ ਦੇ ਚਰਨਾਂ ਦੀ ਧੂੜ ਸਾਡੇ ਮੁੱਖ ਮੱਥੇ ਤੇ ਲੱਗੇ ਜੀ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ।
ਇਸ ਤਰ੍ਹਾਂ ਜਦੋਂ ਬੇਨਤੀਆਂ ਕੀਤੀਆਂ ਸਤਿਗੁਰੂ ਜੀ ਕਹਿੰਦੇ ਸਾਨੂੰ ਜਨਾਂ ਨੂੰ ਗੁਰੂ ਨਾਨਕ ਸਾਹਿਬ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪ੍ਰਭ ਹਾਥ ਦੇ ਨਿਸਤਾਰੇ।
ਪ੍ਰਭੂ ਨੇ ਆਪਦਾ ਕਿਰਪਾ ਭਰਿਆ ਹੱਥ ਦੇ ਕੇ ਸਾਨੂੰ ਨਿਸਪਰਪੰਚ ਤੋਂ ਤਾਰ ਲਿਆ, ਮੁਕਤ ਕਰਦਾ ਹੈ, ਐਸੀ ਬਖਸ਼ਿਸ਼ ਕੀਤੀ ਹੈ।
ਪਾਵ ਦਾਨ
ਢੀਠ ਹੋਏ ਮੰਗੋ,
ਮੁਖ ਲਾਗੈ ਸੰਤ ਰੇ ਨਾਰੇ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਏ ਗੋਬਿੰਦ।
ਵਾਹਿਗੁਰੂ ਜੀ ਕੀ ਫਤਿਹ।